ਤੇ ਹੱਥ ਵਿੱਚ ਗੋਦੀ 'ਚ ਬੱਚਾ ਸੀ, ਚਾਂਦ ਵਰਗਾ ਸੋਹਣਾ, ਮਨਮੋਹਣਾ, ਸੁਨੱਖਾ, ਰੱਜ ਕੇ ਜਿਹਦੇ ਉੱਤੇ ਸੁੰਦਰਤਾ ਸੀ। ਤੇ ਮੂਸਾ ਸੋਚਣ ਲੱਗੇ, ਕਹਿੰਦੇ ਇਹੀ ਬੀਬੀ ਆਈ ਸੀ ਕੁਝ ਅਰਸਾ ਪਹਿਲਾਂ ਤੇ ਇਹਨੇ ਬੇਨਤੀ ਕੀਤੀ ਸੀ ਤੇ ਖੁਦਾ ਨੇ ਤੇ ਨਾ ਕਰ ਦਿੱਤੀ ਇਹਨੂੰ। ਚਲੋ ਕੋਈ ਸ਼ਕਲ ਨਾਲ, ਇੱਕ ਤੇ ਸ਼ਕਲ ਦੂਜੀ ਸ਼ਕਲ ਨਾਲ ਮਿਲਦੀ ਹੋਣੀ। ਤੇ ਉਹਨਾਂ ਨੇ ਬੀਬੀ ਨੂੰ ਬੁਲਾ ਲਿਆ। ਬੀਬੀ ਨੂੰ ਕਹਿਣ ਲੱਗੇ, ਤੂੰ ਹੀ ਉਹੀ ਹੈਗੇ? ਕਹਿਣ ਲੱਗਾ, ਹਾਂਜੀ, ਮੈਂ ਉਹੀ ਹੈਗੀ ਜਿਹੜੀ ਤੁਹਾਡੇ ਕੋਲ ਆਈ ਸੀ, ਤੁਹਾਡੇ ਕੋਲ ਉਹਨਾਂ ਦੀ ਉਹੀ ਆਈ ਸੀ। ਉਹ ਕਹਿਣ ਲੱਗੇ, ਬੱਚਾ? ਕਹਿਣ ਲੱਗੇ, ਬੱਚਾ ਮੇਰਾ ਹੈਗਾ। ਕਹਿਣ ਲੱਗੇ, ਉਹ ਮੂਸਾ ਦੇ ਤੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਹ ਉੱਥੋਂ ਹੀ ਵਾਪਸ ਚਲੇ ਗਏ। ਮਨ ਵਿੱਚ ਸੋਚਣ ਲੱਗਾ, ਯਾਰ ਖੁਦਾ ਤੇ ਇੱਕ ਹੈ, ਦੂਜਾ ਖੁਦਾ ਕਿੱਥੋਂ ਪੈਦਾ ਹੋ ਗਿਆ? ਫਿਰ ਉਹਨਾਂ ਨੇ ਜਾ ਕੇ ਨਾ ਤੂਰ ਦੇ ਪਹਾੜ ਤੇ ਬੇਨਤੀ ਕੀਤੀ ਕਿ ਮਹਾਰਾਜ, ਇਹ ਕੀ ਗੱਲ ਹੋ ਗਈ, ਇਹ ਕੀ ਮਾਂਜਰਾ ਹੋਇਆ? ਉਹਨਾਂ ਨੇ ਕਿਹਾ, ਉੱਤਰ ਬਾਅਦ ਚ ਦੇਵਾਂਗੇ ਤੈਨੂੰ। ਇੱਕ ਭਾਂਡਾ ਦਿੱਤਾ ਤੇ ਇੱਕ ਛੁਰੀ ਦਿੱਤੀ। ਕਹਿੰਦੇ, ਇਹਦੇ ਵਿੱਚ ਨਾ ਇਨਸਾਨ ਦਾ ਮਾਸ ਲੈ ਕੇ ਆ, ਇਨਸਾਨ ਦਾ ਗੋਸ਼ਤ ਲੈ ਕੇ ਆ। ਉਹ ਕਹਿਣ ਲੱਗਾ, ਠੀਕ ਹੈ। ਉਹ ਇਸਰਾਈਲ ਦੇ ਬਾਜ਼ਾਰ ਵੀ ਚਲਾ ਗਿਆ, ਖਾਲਸੇ ਨੂੰ ਕੱਲੇ ਕੱਲੇ ਨੂੰ ਖੜਾ ਕਰਕੇ ਹਰ ਬੰਦੇ ਨੂੰ ਕਹਿਣ ਲੱਗਾ, ਖੁਦਾ ਦਾ ਹੁਕਮ ਹੈ ਕਿ ਇਸ ਭਾਂਡੇ ਵਿੱਚ ਆਪਣਾ ਮਾਸ ਦਿਓ। ਉਹ ਸਾਰੇ ਇਨਕਾਰ, ਹਰ ਬੰਦਾ ਇਨਕਾਰ ਕਰੇ। ਉਹ ਕਹਿਣ ਲੱਗੇ, ਕੋਈ ਜਾਨਵਰ ਦਾ, ਕੋਈ ਪਸ਼ੂ ਦਾ, ਕੋਈ ਪੰਛੀ ਦਾ ਮਾਸ ਤੈਨੂੰ ਦੇਵਾਂਗੇ, ਬੰਦੇ ਦਾ ਮਾਸ ਕੌਣ ਦੇ ਰਿਹਾ ਤੈਨੂੰ? ਉਹ ਸਾਰੀਆਂ ਦੁਕਾਨਾਂ ਤੇ ਘੁੰਮਦਾ ਰਿਹਾ, ਸਾਰੀਆਂ ਬਾਜ਼ਾਰਾਂ ਵਿੱਚ, ਘਰ ਘਰ, ਦਰਵਾਜ਼ੇ ਦਰਵਾਜ਼ੇ ਤੇ ਘੁੰਮਿਆ, ਪਰ ਕਿਸੇ ਨੇ ਉਸ ਨੂੰ ਕੁਛ ਨਹੀਂ ਦਿੱਤਾ। ਵਾਪਸ ਆ ਰਿਹਾ ਸੀ ਖਾਲਸਾ ਜੀ, ਸ਼ਾਮ ਪਈ ਤੇ ਵੇਖਿਆ ਸੀ ਇੱਕ ਫਕੀਰ ਹਾਲ ਮਸਤ, ਨਾ ਦਾਏਂ ਨਾ ਬਾਏਂ, ਨਾ ਫਿਜ਼ਾ, ਨਾ ਸਰਦੀ ਨਾ ਗਰਮੀ, ਆਪਣੇ ਹਾਲ ਵਿੱਚ ਮਸਤ ਝੂਮ ਰਿਹਾ ਸੀ, ਪ੍ਰਭੂ ਦੇ ਯਾਦ ਵਿੱਚ ਡੋਲ ਰਿਹਾ ਸੀ। ਤੇ ਮੂਸਾ ਦੇ ਮਨ ਚ ਆਇਆ, ਕਹਿਣ ਲੱਗੇ, ਇਹਨੂੰ ਪੁੱਛ ਹੀ ਲਈਏ ਜਾਂਦੇ ਜਾਂਦੇ, ਫਿਰ ਕਿਤੇ ਹੁੱਜਤ ਹੀ ਨਾ ਹੋ ਜਾਏ, ਕਹਿਣ ਲੱਗੇ ਰਹਿ ਗਿਆ ਕਰਕੇ। ਫਿਰ ਉਹਨਾਂ ਨੇ ਪੁੱਛਿਆ, ਓਏ ਮਲੰਗਾ, ਕਹਿਣ ਲੱਗੇ, ਖੁਦਾ ਦਾ ਹੁਕਮ ਹੋਇਆ ਕਿ ਭਾਂਡੇ 'ਚ ਮਾਸ ਚਾਹੀਦਾ, ਗੋਸ਼ਤ ਚਾਹੀਦਾ। ਮੈਂ ਸਾਰਾ ਇਸਰਾਈਲ ਢੂੰਡ ਆਇਆ, ਕਿਸੇ ਨੇ ਨਹੀਂ ਦਿੱਤਾ। ਹੁਣ ਤੇਰਾ ਕੀ ਇਰਾਦਾ ਹੈਗਾ? ਤੇਰਾ ਆਪਣਾ ਕੀ ਪ੍ਰੋਗਰਾਮ ਹੈ? ਉਹਨੇ ਬਾਂਹ ਅੱਗੇ ਕਰ ਦਿੱਤੀ। ਕਹਿਣ ਲੱਗੇ, ਹਜਤ ਕੱਢ ਲੈ। ਕਹਿਣ ਲੱਗੇ, ਉਹ ਤੇ ਹਜ਼ਰਤ ਦੇ ਪੈਰੋਂ ਥੱਲੇ ਮਿੱਟੀ ਨਿਕਲ ਗਈ। ਉਹ ਕਹਿਣ ਲੱਗੇ, ਮੈਂ ਨਹੀਂ ਕੱਢਦਾ, ਤੂੰ ਹੀ ਕੱਢ ਕੇ ਦੇ। ਉਸ ਫਕੀਰ ਨੇ ਛੁਰੀ ਹੱਥ 'ਚ ਲੈ ਕੇ ਡੌਲਾ ਹੀ ਕੱਢਤਾ ਤੇ ਭਾਂਡੇ 'ਚ ਪਾਤਾ। ਜਾਣ ਲੱਗਿਆ ਤੇ ਫਿਰ ਉਹਨੇ ਕਿਹਾ, ਹਜ਼ੂਰ ਠਹਿਰੋ 2 ਮਿੰਟ, ਮੈਂ ਤੇ ਦਿੱਤਾ ਹੱਥ ਦਾ ਮਾਸ, ਪਤਾ ਨਹੀਂ ਮੇਰੇ ਮਾਲਕ ਨੂੰ ਗਰਦਨ ਦਾ ਮਾਸ ਚਾਹੀਦਾ ਹੋਣਾ। ਸਾਹਿਬ ਸਭ ਕਾ ਏਕ ਹੈ, ਸਾਹਿਬ ਕਾ ਕੋਈ ਏਕ।
ਕੋਈ ਇਕੱਲੇ ਹੁੰਦੇ ਖਾਲਸਾ ਜੀਓ, ਸਾਰੇ ਨਹੀਂ ਹੁੰਦੇ। ਲੱਖਾਂ ਵਿੱਚ ਕੋਈ ਨਹੀਂ, ਕਰੋੜਾਂ ਦੇ ਵਿੱਚ ਕੋਈ ਏਕ। ਲੱਖਾਂ ਦੇ ਵਿੱਚ ਵੀ ਨਹੀਂ, ਕਰੋੜਾਂ ਦੇ ਵਿੱਚ ਇਹੋ ਜਿਹੇ ਹੁੰਦੇ। ਉਹਨੇ ਗਰਦਨ ਦਾ ਮਾਸ ਕੱਟ ਕੇ ਦਿੱਤਾ। ਫਿਰ ਉਹ ਜਾਣ ਲੱਗੇ, ਕਹਿਣ ਲੱਗੇ, ਹਜ਼ਰਤ ਰੁਕੋ, ਪਤਾ ਨਹੀਂ ਮੇਰੇ ਮਾਲਕ ਨੂੰ ਗੱਲ੍ਹਾਂ ਦਾ ਮਾਸ ਚਾਹੀਦਾ ਹੋਣਾ। ਉਹਨੇ ਗੱਲ੍ਹਾਂ ਦਾ ਵੀ ਕੱਟ ਕੇ ਦਿੱਤਾ। ਫਿਰ ਜਾਣ ਲੱਗੇ, ਰੁਕੋ, ਕਹਿਣ ਲੱਗੇ, ਪਤਾ ਨਹੀਂ ਖੁਦਾ ਨੂੰ ਮੇਰੇ ਸੀਨੇ ਦਾ ਮਾਸ ਚਾਹੀਦਾ ਹੋਣਾ। ਉਹਨੇ ਸੀਨੇ ਦਾ ਮਾਸ ਕੱਟ ਕੇ ਦਿੱਤਾ। ਫਿਰ ਕਹਿਣ ਲੱਗਾ, ਰੁਕੋ, ਪਤਾ ਨਹੀਂ ਖੁਦਾ ਨੂੰ ਪੇਟ ਦਾ ਮਾਸ ਚਾਹੀਦਾ ਹੋਣਾ, ਪੇਟ ਦਾ ਵੀ ਕੱਟ ਦਿੱਤਾ, ਪੱਟਾਂ ਦਾ ਕੱਟ ਕੇ ਦਿੱਤਾ, ਪਿੰਡਰੀਆਂ ਦੇ ਵੀ ਕੱਟ ਕੇ ਦਿੱਤਾ। ਉਹ ਤੇ ਮੂਸਾ ਤੇ ਪਾਣੀ ਪਾਣੀ ਹੋਇਆ ਹੋਇਆ। ਉਹ ਕਹਿਣ ਲੱਗਾ, ਦਿੰਦਾ ਤੇ ਕੋਈ ਇੱਕ ਨਹੀਂ ਸੀ, ਤੂੰ ਤੇ ਸਾਰਾ ਹੀ ਉਤਾਰ ਕੇ ਰੱਖ ਦਿੱਤਾ ਪ੍ਰਭੂ ਦੇ ਨਾਮ ਦੇ ਤੇ। ਜਦ ਇਹ ਤੂਰ ਤੇ ਪਹਾੜ ਤੇ ਗਿਆ ਨਾ ਖਾਲਸਾ ਜੀਓ, ਤੋ ਆਵਾਜ਼ ਆਈ ਖੁਦਾ ਦੀ, ਕਹਿਣ ਲੱਗੇ, ਕੀ ਗੱਲ ਬਣੀ ਮੂਸਾ? ਉਹ ਕਹਿਣ ਲੱਗੇ, ਦੇ ਕੋਈ ਨਹੀਂ ਰਿਹਾ ਸੀ ਬਾਜ਼ਾਰ ਵਿੱਚ, ਪਰ ਇੱਕ ਦੀਵਾਨਾ ਮਿਲਿਆ, ਉਹਨੇ ਸਾਰਾ ਹੀ ਉਤਾਰ ਕੇ ਦੇ ਦਿੱਤਾ, ਕੁਛ ਵੀ ਨਹੀਂ ਰੱਖਿਆ ਆਪਣੇ ਕੋਲ, ਸਾਰਾ ਹੀ ਦੇ ਦਿੱਤਾ। ਕਹਿਣ ਲੱਗੇ, ਤੇਰੇ ਨਾਂ ਤੋਂ। ਤੇ ਹੱਸ ਕੇ ਕਹਿਣ ਲੱਗੇ, ਖੁਦਾ ਕਹਿਣ ਲੱਗੇ, ਜਿਹੜੀ ਬੰਦੀ ਆਈ ਸੀ ਨਾ ਉਹ ਔਰਤ, ਜਿਹਦੇ ਬਾਰੇ ਤੂੰ ਸਿਫਾਰਿਸ਼ ਕੀਤੀ ਸੀ ਕਿ ਇਹਦੇ ਘਰ ਲੜਕਾ ਨਹੀਂ ਹੈਗਾ, ਕਿ ਇਹਦੇ ਘਰ ਲੜਕਾ ਹੋਏਗਾ ਕਿ ਨਹੀਂ, ਤੇ ਤੂੰ ਸਾਨੂੰ ਪੁੱਛਿਆ ਸੀ ਤੇ ਅਸੀਂ ਜਵਾਬ ਦਿੱਤਾ ਸੀ ਕਿ ਨਹੀਂ ਹੋਣਾ। ਪਰ ਉਹ ਰੋਂਦੀ ਚਲੀ ਗਈ, ਰੋਂਦੀ ਘਰ ਨੂੰ ਨਹੀਂ ਗਈ, ਉਹ ਦੀਵਾਨੇ ਦੇ ਕੋਲ ਚਲੀ ਗਈ, ਉਹ ਫਕੀਰ ਕੋਲ ਚਲੀ ਗਈ ਜਿਹੜਾ ਬੈਠਿਆ ਸੀ ਬੰਦਗੀ ਕਰਦਾ ਹੋਇਆ। ਮੂਸਾ, ਜਿਹੜੇ ਮੈਨੂੰ ਸਾਰਾ ਕੁਝ ਦੇ ਦਿੰਦਾ, ਮੈਂ ਉਹਦਾ ਬਚਨ ਮੋੜ ਸਕਦਾ? ਜਿਹਨੇ ਮੇਰੇ ਲਈ ਸਾਰਾ ਕੁਝ ਸਰੀਰ ਹੀ ਉਤਾਰ ਕੇ ਰੱਖ ਦਿੱਤਾ, ਮੈਂ ਉਹੋ ਜਿਹੇ ਦਾ ਬਚਨ ਨਹੀਂ ਮੋੜ ਸਕਦਾ। ਕਹਿਣ ਲੱਗੇ, ਉਹਨੇ ਮੇਰੀ ਬਾਰਗਾਹ ਵਿੱਚ ਬੇਨਤੀ ਕੀਤੀ ਕਿ ਇਹਦੇ ਘਰ ਬੱਚਾ ਦਿਓ। ਫਿਰ ਉਹਦੇ ਘਰ ਬੱਚਾ ਚਾਂਦ ਵਰਗਾ ਹੋਇਆ। ਕਹਿਣ ਲੱਗੇ ਖਾਲਸਾ ਜੀਓ, ਜਾਂ ਕਾ ਕਹਿਆ ਦਰਗਹਿ ਚੱਲੇ। ਪ੍ਰਭੂ ਦੇ ਪਿਆਰਿਆਂ ਦਾ ਨਾ ਦਰਗਾਹ ਦੇ ਵਿੱਚ ਚੱਲਦਾ, ਉਹ ਪ੍ਰਭੂ ਦੇ ਬਚਨ ਵੀ ਮੋੜ ਦਿੰਦੇ, ਇੰਨੀ ਉਹਨਾਂ ਦੇ ਸ਼ਕਤੀ ਚ ਹੁੰਦੀ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ। ਅੱਜ ਮਹਾਂਪੁਰਖਾਂ ਦੇ, ਸੰਗਤਾਂ ਦੇ, ਮਹਾਂਪੁਰਖ ਤੇ ਆਏ ਨਹੀਂ, ਮਹਾਂਪੁਰਖ ਸਾਰੇ ਪੰਜਾਬ ਵਿੱਚ ਹੀ ਰਹਿ ਗਏ। ਉਹ ਜਹਾਜ਼ ਹੀ ਫੇਲ ਹੋ ਗਿਆ 2 ਦਿਨ ਤੋਂ। ਉੱਥੋਂ ਰੌਲਾ ਪਾਉਣ ਡਏ ਫੋਨ, ਉਹ ਏਅਰਪੋਰਟ ਤੋਂ ਪੜ ਪੜ ਕੇ ਵਾਪਸ ਆ ਰਹੇ ਸੀ। ਇੰਜਣ ਉੱਥੇ ਰਹਿ ਗਏ, ਡੱਬੇ ਆ ਗਏ ਸਾਰੇ। ਮੈਂ ਕਿਹਾ ਮਹਾਂਪੁਰਖਾਂ ਨੂੰ ਹੁਣ ਆਪਾਂ ਖਾਲਸੇ ਨਾਲ ਆਪਣਾ ਜਹਾਜ਼ ਲਈਏ ਹੁਣ। ਹਾਂ, ਛੱਡੋ ਪਰ੍ਹਾਂ ਇਹਨਾਂ ਦੇ। ਇਹ ਖਰਾਬ ਹੀ ਕਰਦੇ ਰਹਿੰਦੇ, ਕੋਈ ਗੁਰਪੁਰਬ ਆ ਜਾਵੇ ਨਾ, ਫਲਾਈਟ ਕੈਂਸਲ। ਹੁਣ ਬਰਸੀ ਆਈ, 2 ਦਿਨਾਂ ਤੋਂ ਜਹਾਜ਼ ਨਹੀਂ ਆ ਰਿਹਾ ਖਾਲਸਾ ਜੀ। ਸਾਰੇ ਮਹਾਂਪੁਰਖਾਂ ਨੇ ਸੀਟਾਂ ਬੁੱਕ ਕਰਾਈਆਂ ਸੀ। ਹੁਣ ਖਾਲਸਾ ਜੀ, ਉਹ ਸਾਰਾ ਸੰਸਾਰ ਭਾਵੇਂ ਸੁਣ ਰਿਹਾ ਹੋਣਾ ਇਹ ਲਾਈਵ, ਹੁਣ ਆਪਣੇ ਜਹਾਜ਼ ਲਈਏ ਆਪਾਂ। ਹਾਂ।
ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ, ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਜੀ ਬੜੇ ਪਿਆਰ ਵਾਲੇ। ਇਹਨਾਂ ਦੇ ਪਿਆਰ ਦਾ ਸਬੂਤ ਹੈ ਖਾਲਸਾ ਜੀ, ਜੇ ਤੁਸੀਂ ਬੈਠੇ ਹੋ। ਇਹ ਮਹਾਂਪੁਰਖ ਬਾਬਾ ਨਿਧਾਨ ਸਿੰਘ ਜੀ, ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ, ਬਾਬਾ ਸ਼ੀਸ਼ਾ ਸਿੰਘ ਜੀ ਦੀ ਬੰਦਗੀ ਦਾ ਪ੍ਰਤਾਪ ਹੈ। ਨਹੀਂ ਤੇ ਇੱਕ ਵਾਰੀ ਬਰਸੀ ਚ ਆਉਂਦਾ, ਬਾਅਦ ਚ ਕੋਈ ਵੀ ਨਹੀਂ ਆਉਂਦਾ। ਕਿੰਨੇ ਸਾਲ ਹੋ ਗਏ ਖਾਲਸਾ ਜੀ, ਫਿਰ ਵੀ ਰੌਣਕਾਂ ਲੱਗੀਆਂ ਹੁੰਦੀਆਂ। ਮੱਥਾ ਟੇਕਣ ਨੂੰ ਲਾਈਨ ਨਹੀਂ ਟੁੱਟਦੀ, ਕਦੋਂ ਦੀ ਲੱਗੀ ਹੋਈ ਹੈ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬੰਦਗੀ ਦਾ ਪ੍ਰਤਾਪ ਹੈ। ਇਸ ਕਰਕੇ ਖਾਲਸਾ ਜੀ, ਸੁਣ ਕੇ ਨਾ ਜਾਇਓ, ਕੁਛ ਭਜਨ ਕਰੋ, ਬੰਦਗੀ ਕਰੋ, ਨਿਤਨੇਮ ਕਰੋ। ਜੇ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਨਹੀਂ ਬਣੇ ਹੋ, ਤੇ ਜ਼ਰੂਰ ਗੁਰੂ ਵਾਲੇ ਬਣੋ। ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਉੱਤੇ ਬਖਸ਼ਿਸ਼ਾਂ ਕਰਨ। ਆਏ ਹੋਏ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਜੀ, ਕਿਹੜੇ ਕਿਹੜੇ ਆਏ? ਬਾਬਾ ਹਰੀ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਦੱਸੀ ਜਾਓ। ਇਹ ਸਾਰੇ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਅੰਮ੍ਰਿਤਸਰ ਸਾਹਿਬ ਤੋਂ ਸਿੰਘ ਸਾਹਿਬ ਹੁਣੀ ਵੀ ਆਏ ਹੋਏ ਸਾਰੇ। ਇੱਕ ਰੌਣਕ ਹੁੰਦੀ ਖਾਲਸਾ ਜੀ, ਉਹ ਕਹਿੰਦੇ ਨਾ, ਮਾਨ ਸਰੋਵਰ ਹੰਸਾਂ ਦੇ ਨਾਲ ਸ਼ੋਭਾ ਦਿੰਦਾ। ਜੇ ਮਾਨ ਸਰੋਵਰ ਹੋਏ ਤੇ ਹੰਸ ਹੀ ਨਾ ਹੋਏ ਤੇ ਮਜ਼ਾ ਨਹੀਂ ਆਉਂਦਾ। ਨਹੀਂ, ਮਾਨ ਸਰੋਵਰ ਦੀ ਆਪਣੀ ਹੈਗੀ, ਉਹਦੀ ਆਪਣੀ ਕੀਮਤ ਹੈਗੀ, ਪਰ ਹੰਸ ਵੀ ਚਾਹੀਦੇ, ਜਿਹੜੇ ਪ੍ਰਭੂ ਦੇ ਪਿਆਰੇ ਬੰਦਗੀ ਵਾਲੇ, ਸਿਮਰਨ ਵਾਲੇ, ਨਾਮ ਜਪਣ ਵਾਲੇ, ਭਜਨ ਕਰਨ ਵਾਲੇ, ਇਹ ਹੰਸ ਹੈਗੇ ਕਲਗੀਧਰ ਪਾਤਸ਼ਾਹ ਦੇ। ਇਹ ਹੰਸ ਜਿਹੜੇ ਬੈਠੇ ਹੋਏ ਸਾਰੇ, ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਆਪਣੀ ਪਿਆਰੀ ਗੁਰਸਿੱਖੀ, ਆਪਣੇ ਚਰਨ ਕਮਲਾਂ ਦਾ ਪਿਆਰ ਦੇਵੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ, ਸਾਰਿਆਂ ਦੇ ਹਿਰਦੇ ਵਿੱਚ ਨਿਮਰਤਾ ਦਾ ਬੀਜ ਬੀਜੇ ਕਿ ਨਿਮਰਤਾ ਵਿੱਚ ਰਹੀਏ, ਭਜਨ ਕਰੀਏ, ਬੰਦਗੀ ਕਰੀਏ। ਹੋਈਆਂ ਗਲਤੀਆਂ ਦੀ ਖਿਮਾ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ santbabakulwantsinghji ਮਹਾਂਪੁਰਖ।